ਲਓ ਜੀ, ਆਪਾਂ ਬਣਾਵਾਂਗੇ ਪਕੌੜੇ। ਇੱਕ ਆਪਾਂ ਪਾਵਾਂਗੇ ਲਸਣ ਦਾ ਗੰਢਾ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਧਨੀਆ, ਮੇਥੀ, ਤੇ ਅਸੀਂ ਇਹਨੂੰ ਕਹਿੰਦੇ ਆ ਮਕੋ। ਇਹਦੀ ਬਹੁਤ ਸੋਹਣੀ ਭੁਰਜੀ ਬਣਦੀ। ਇਹਨੂੰ ਨਾ ਕਾਲੇ ਰੰਗ ਦੀਆਂ ਛੋਟੇ ਛੋਟੇ ਜਿਹੇ ਆਵੇ ਇਦਾਂ ਦੇ ਲੱਗਦੇ ਆ ਦਾਣੇ ਜਿਹੇ, ਬਹੁਤ ਸਵਾਦ ਹੁੰਦੇ ਖਾਣ ਨੂੰ। ਤੇ ਕੁਛ ਆਪਾਂ ਪਲਕਾਂ ਪਾਵਾਂਗੇ ਜੀ, ਬਾਥੂ, ਤੇ ਆਹ ਥੋੜ੍ਹਾ ਜਿਹਾ ਸੀਗਾ ਜੀ ਆਪਣਾ ਤੋਰੀਏ ਦੇ ਬੂਟੇ, ਇਹ ਵੀ ਪਾਵਾਂਗੇ ਵਿੱਚ। ਤੇ ਕੁਛ ਆਪਾਂ ਪਾਵਾਂਗੇ ਜੀ ਪਾਲਕ। ਪਕੌੜੇ ਬਣਾਉਣੇ ਆ। ਫਿਰ ਵਿੱਚ ਪਾਵਾਂਗੇ, ਦੇਖੋ ਗੰਢਾ ਕੱਢਾ ਹੋਇਆ ਕਰਕੇ, ਵਿੱਚ ਪਾਵਾਂਗੇ ਗੰਢਾ ਤੇ ਵਿੱਚ ਪਾਵਾਂਗੇ ਆਲੂ। ਤਿੰਨ ਗੰਢੇ ਪਾਵਾਂਗੇ, ਤਿੰਨ ਆਲੂ ਪਾਵਾਂਗੇ। ਲਓ ਜੀ, ਆਪਾਂ ਪਕੌੜਿਆਂ ਵਾਸਤੇ ਪਾਉਣ ਲੱਗੇ ਹਾਂ ਵੇਸਣ। ਇਹ ਵੇਸਣ ਆਪਾਂ ਛਾਣ ਕੇ ਲਿਫਾਫੇ ਵਿੱਚ ਪਾ ਕੇ ਰੱਖਿਆ ਜੀ। ਹੁਣ ਆਪਾਂ ਵਿੱਚ ਪਾਵਾਂਗੇ ਇਹਦੇ ਥੋੜ੍ਹੀ ਜਿਹੀ ਹਲਦੀ, ਜੀਰਾ, ਮਸਾਲਾ, ਲੂਣ, ਲਾਲ ਮਿਰਚ, ਦੇਗੀ ਮਿਰਚ। ਵਿੱਚ ਪਾਵਾਂਗੇ ਜੀ ਕਾਲੀਆਂ ਮਿਰਚਾਂ ਪੀਠੀਆਂ ਹੋਈਆਂ। ਵਿੱਚ ਆਪਾਂ ਪਾਵਾਂਗੇ ਇੱਕ ਚਮਚਾ ਜਵੈਣ ਦਾ, ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਹੁੰਦਾ। ਤੇ ਫਿਰ ਆਪਾਂ ਇਹਦੇ ਵਿੱਚ ਆਹ ਸਮਾਨ ਸਾਰਾ ਪਾ ਲਾਂਗੇ। ਇਹ ਥੋੜ੍ਹਾ ਜਿਹਾ ਸਮਾਨ ਗਿੱਲਾ ਵਾ, ਜੇ ਆਪਾਂ ਇਦਾਂ ਹੀ ਪਾਣੀ ਪਹਿਲਾਂ ਪਾ ਲੈਂਦੇ ਹਾਂ ਤੇ ਫਿਰ ਇਹ ਸਹੀ ਨਹੀਂ ਹੋਣਾ, ਤੇ ਆਪਾਂ ਇਸੇ ਕਰਕੇ ਪਹਿਲਾਂ ਵਿੱਚ ਪਾਵਾਂਗੇ ਆਲੂ, ਪਿਆਜ਼। ਜਿੰਨੀ ਕੁ ਲੋੜ ਹੋਊ ਓਨਾ ਕੁ ਆਪਾਂ ਪਾਣੀ ਪਾ ਲਾਂਗੇ। ਜੇ ਬੇਸਣ ਦੀ ਲੋੜ ਹੋਊ, ਬੇਸਣ ਪਾ ਲਾਂਗੇ। ਹੱਥ ਆਪਾਂ ਸਾਬਣ ਨਾਲ ਧੋ ਕੇ ਸਾਫ਼ ਕੀਤੇ ਆ ਜੀ। ਹੁਣ ਪਾਵਾਂਗੇ ਵਿੱਚ ਆਪਾਂ ਗਰਮ ਪਾਣੀ। ਆਪਾਂ ਵੇਸਣ ਜਿੱਦਾਂ ਥੋੜ੍ਹਾ ਰੱਖਾਂਗੇ, ਪਾਲਕ ਧਨੀਆ ਜ਼ਿਆਦਾ ਰੱਖਾਂਗੇ।
ਲਓ ਜੀ, ਹੁਣ ਵਿੱਚ ਵਿੱਚ ਪਾਵਾਂਗੇ ਬੇਕਿੰਗ ਪਾਊਡਰ। ਲਓ ਜੀ, ਆਪਾਂ ਇੰਨਾ ਕੁ ਪਾਵਾਂਗੇ ਬੇਕਿੰਗ ਸੋਡਾ। ਜੇ ਆਪਾਂ ਪਾਣੀ ਪਹਿਲਾਂ ਪਾ ਦਿੰਦੇ ਹਾਂ, ਬਾਅਦ ਚ ਵਿੱਚ ਇਹਦੇ ਪਾਲਕ ਪਾਉਂਦੇ। ਪਾਲਕ ਗਿੱਲੀ ਸੀ, ਧੋ ਕੇ ਫਿਰ ਆਪਾਂ ਚੀਰੀ ਸੀ। ਜੇ ਚੀਰ ਕੇ ਧੋਈਏ ਤੇ ਫਿਰ ਉਹ ਵਿੱਚ ਮਿੱਟੀ ਮੁੱਟੀ ਨਹੀਂ ਨਿਕਲਦੀ। ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਇਹਨੂੰ। ਲਓ ਜੀ, ਮਟੀਰੀਅਲ ਤਿਆਰ ਹੈ ਜੀ। ਤੁਹਾਨੂੰ ਹੁਣ ਮਿਲਦੇ ਹਾਂ ਜੀ। ਬੇਕਿੰਗ ਪਾਊਡਰ ਆਪਾਂ ਪਾਇਆ। ਲਓ ਜੀ, ਆਪਾਂ ਮਟੀਰੀਅਲ ਤਿਆਰ ਕਰ ਲਿਆ, ਦੇਖ ਲਓ। ਆਪਾਂ ਹੁਣ ਪਾਵਾਂਗੇ ਜੀ ਥੋੜ੍ਹਾ ਥੋੜ੍ਹਾ ਵਿੱਚ ਇਹਦੇ। ਤੇਲ ਆਪਣਾ ਹੋ ਗਿਆ ਤੱਤਾ। ਵਾਹ, ਇੱਕ ਬੰਨੇ ਆਪਾਂ ਬੱਬ ਚਾਹ ਰੱਖੀ। ਅੱਜ ਮੀਂਹ ਪੈ ਰਿਹਾ ਹੈ। ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਅਜੇ ਤੁਸੀਂ ਵੀ ਖਾ ਲਓ ਪਾਲਕ ਵਾਲੇ, ਆਲੂ ਵਾਲੇ, ਪਿਆਜ਼ ਵਾਲੇ ਮਿਕਸ ਪਕੌੜੇ। ਇੱਕ ਬੰਨੇ ਆਪਣੀ ਚਾਹ ਰੱਖੀ ਆ, ਆਪਾਂ ਚਾਹ ਦੇਖ ਲੈਂਦੇ ਹਾਂ। ਇੱਕ ਬੰਨੇ ਆਪਣੀ ਚਾਹ ਰੱਖੀ ਹੈ ਜੀ। ਆ ਜਾਓ, ਖਾ ਲਓ ਜੀ ਚਾਹ ਪਕੌੜੇ। ਚਾਹ ਪੀ ਲਓ, ਪਕੌੜੇ ਖਾਓ। ਲਓ ਜੀ, ਆਜੋ ਖਾ ਲਓ ਜੀ ਪਕੌੜੇ ਨਵੇਂ ਸਾਲ ਵਾਲੇ ਦਿਨ, ਕੁਰਕੁਰੇ ਕੁਰਕੁਰੇ।
ਵੀਡੀਓ ਬੰਦ ਕਰਤੀ? ਨਹੀਂ, ਤੁਸੀਂ ਨਹਾਉਣਾ।
ਲਓ ਜੀ, ਕੜਕਦੇ ਕੜਕਦੇ ਆ ਜਾਓ ਜੀ, ਪਕੌੜੇ ਖਾ ਲਓ, ਨਾਲੇ ਚਾਹ ਪੀ ਲਓ। ਨਾਲੇ ਬਣ ਗਈ ਆਪਣੀ ਚਾਹ, ਨਾਲੇ ਬਣ ਗਏ ਪਕੌੜੇ। ਲਓ ਜੀ, ਚਾਹ ਤੇ ਪਕੌੜੇ। ਸਤਿ ਸ੍ਰੀ ਅਕਾਲ ਜੀ।